ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਅੱਜ ਦੇ ਦਿਨ ਇੱਕ ਜੂਨ ਤੋਂ ਲੈ ਕੇ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਚੱਲ ਰਹੇ ਹੈ। ਸੰਗਤਾਂ ਸੁਦੀ ਵਧੀ ਦੇ ਮੁਤਾਬਕ ਇਹ ਸ਼ਹੀਦੀ ਦਿਹਾੜਾ ਅੱਗੇ ਪਿੱਛੇ ਵੀ ਆ ਜਾਂਦਾ ਹੈ। ਰੋ ਵਿਚਾਰ ਗੁਰਮੁਖੋ, ਪਰ ਸ਼ਹੀਦੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜੂਨ ਦੇ ਮਹੀਨੇ ਵਿੱਚ ਹੋਈ ਤੇ ਕਿਉਂ ਹੋਈ, ਇਹ ਤਕਰੀਬਨ ਤਕਰੀਬਨ ਜਿਵੇਂ ਆਪਾਂ ਪ੍ਰਚਾਰਕਾਂ ਤੋਂ ਸੁਣਦੇ ਹਾਂ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਸੰਗਤਾਂ ਨੇ ਜਵਾਬ ਦੇ ਦਿੱਤਾ। ਇੱਕ ਤਾਂ ਇਹਦਾ ਇਹ ਕਾਰਨ ਬਣਿਆ ਕਿ ਚੰਦੂ ਨੇ ਆਪਣੀ ਇੱਕ ਅੜ ਪਕਾਉਣ ਲਈ, ਅੜੀ ਪਕਾਉਣ ਲਈ ਕਹਿ ਲਓ, ਔਰ ਅੜਬਰੀ ਅੜਬਰ ਵੀਰਾ ਵਰਤਿਆ ਅਤੇ ਉਹ ਅੜੀ ਅੜੀ ਦੇ ਵਿੱਚ ਕਾਫੀ ਜ਼ੁਲਮ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ 'ਤੇ ਕੀਤਾ। ਦੂਸਰਾ ਕਾਰਨ ਕਿ ਜਹਾਂਗੀਰ ਬਾਦਸ਼ਾਹ ਜੀ ਦੇ ਸੁਪੁੱਤਰ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਪਨਾਹ ਦਿੱਤੀ, ਉਹਨੂੰ ਫਿਰ ਮਾਇਆ ਦਿੱਤੀ, ਉਹਦਾ ਕਾਰਨ ਸ਼ਹੀਦੀ ਬਣਿਆ। ਤੀਸਰਾ, ਮੁਹੰਮਦ ਸਾਹਿਬ ਦੀ ਬਾਣੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਿਹਾ ਕਿ ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਹਿੰਦੇ ਵੀ ਤੁਸੀਂ ਮੁਹੰਮਦ ਸਾਹਿਬ ਦੀ ਬਾਣੀ ਔਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਚਾੜ੍ਹ ਦਿਓ ਅਤੇ ਅਸੀਂ ਤੁਹਾਨੂੰ ਕਦੇ ਵੀ ਕੁਝ ਨਹੀਂ ਕਵਾਂਗੇ। ਪਰ ਇਹ ਤਿੰਨੇ ਗੱਲਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਔਰ ਇਨਕਾਰੀ ਕਰ ਦਿੱਤੀਆਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਿੰਨੇ ਜਵਾਬ ਦਿੱਤੇ ਕਿ ਐ ਚੰਦੂ, ਤੇਰੀ ਲੜਕੀ ਦਾ ਰਿਸ਼ਤਾ ਅਸੀਂ ਪ੍ਰਵਾਨ ਕੀਤਾ ਸੀ ਔਰ ਸੰਗਤ ਨੇ ਪ੍ਰਵਾਨ ਕੀਤਾ ਸੀ, ਪਰ ਹੁਣ ਸੰਗਤ ਨੇ ਜਵਾਬ ਦੇ ਦਿੱਤਾ ਅਤੇ ਜੇ ਸੰਗਤ ਨੇ ਜਵਾਬ ਦੇ ਦਿੱਤਾ ਤਾਂ ਹੁਣ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ। ਭਾਵ ਆਪਣੇ ਨਾਲੋਂ ਸੰਗਤ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੱਡਿਆਂ ਸਮਝਿਆ, ਸੰਗਤ ਨੂੰ ਇੱਕੀ ਵਿਸਵੇ, ਆਪਣੇ ਆਪ ਨੂੰ ਵੀਹ ਵਿਸਵੇ ਸਮਝਿਆ।
ਅਤੇ ਦੂਸਰਾ ਫਿਰ ਉਹ ਕਹਿੰਦੇ ਵੀ ਤੁਸੀਂ ਪਨਾਹ ਦਿੱਤੀ ਹੈ, ਮਾਇਆ ਦਿੱਤੀ ਹੈ ਬਾਦਸ਼ਾਹ ਦੇ ਪੁੱਤਰ ਨੂੰ, ਉਹਦੇ ਬਦਲੇ ਵਿੱਚ ਤੁਸੀਂ ਹਰਜਾਨਾ ਭਰੋ। ਪਾਤਸ਼ਾਹ ਜੀ ਕਹਿੰਦੇ ਗੁਰੂ ਘਰ ਦਾ ਚੜ੍ਹਾਵਾ ਹੈ, ਇਹ ਬਾਦਸ਼ਾਹ ਦੇ ਵਰਤਣ ਵਾਸਤੇ ਜਾਂ ਇੱਦਾਂ ਦੀਆਂ ਗੱਲਾਂ ਕਰਨ ਵਾਸਤੇ ਨਹੀਂ, ਇਹ ਸੰਗਤ ਦਾ ਚੜ੍ਹਾਵਾ, ਸੰਗਤ 'ਤੇ ਹੀ ਵਰਤਿਆ ਜਾਂਦਾ। ਉਹਦੇ ਵਿੱਚ ਵੀ ਜਵਾਬ ਦੇ ਦਿੱਤਾ। ਫਿਰ ਤੀਸਰਾ ਕਿ ਤੁਸੀਂ ਮੁਹੰਮਦ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਚਾੜ੍ਹੋ। ਪਾਤਸ਼ਾਹ ਜੀ ਕਹਿੰਦੇ ਭਾਈ ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਹੈ, ਮਿਟਾਈ ਜੀ ਦੀ ਬਾਣੀ ਹੈ, ਇਹ ਵੀ ਕਦੇ ਪ੍ਰਵਾਨ ਨਹੀਂ ਹੋਵੇਗੀ। ਕਿਉਂ? ਕਿਉਂਕਿ ਉਂਝ ਮੁਸਲਮਾਨਾਂ ਮੁਸਲਮਾਨਾਂ ਦੇ ਪਰਥਾਏ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ। ਪਰ ਇਹ ਸਾਂਝਾ ਉਪਦੇਸ਼ ਹੈ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਹ ਸਾਂਝੇ ਉਪਦੇਸ਼ ਦੀ ਬਾਣੀ, ਧੁਰ ਕੀ ਬਾਣੀ, ਇਹਦੇ ਵਿੱਚ ਹੋਰ ਕਿਸੇ ਵਿਅਕਤੀਗਤ ਦੀ ਬਾਣੀ ਨਹੀਂ ਚੜ੍ਹਾਈ ਜਾਵੇਗੀ। ਕਹਿੰਦੇ ਤਿੰਨ ਗੱਲਾਂ ਵਿਦਵਾਨ ਕਹਿੰਦੇ ਆ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਦਾ ਕਾਰਨ ਬਣੀਆਂ, ਪਰ ਦਾਸ ਦਾ ਇਹ ਮੰਨਣਾ ਹੈ ਕਿ ਕੋਈ ਵੀ ਦੁਨੀਆ ਦੀ ਤਾਕਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਨਹੀਂ ਕਰ ਸਕਦੀ ਸੀ। ਤਿੰਨਾਂ ਲੋਕਾਂ ਦੇ ਮਾਲਕ ਕਾਹਦੇ ਹੋਏ ਜੇ ਉਹਨਾਂ ਨੂੰ ਸ਼ਹੀਦ ਕਰ ਸਕਦੇ ਸਨ? ਪਰ ਇਹ ਸ਼ਹੀਦੀ ਦਾ ਕਾਰਨ ਪਾਤਸ਼ਾਹ ਜੀ ਅਕਾਲ ਪੁਰਖ ਪਰਮੇਸ਼ਰ ਦੇ ਸਰੂਪ ਉਹਨਾਂ ਨੇ ਬਣਾਏ ਅਤੇ ਕਾਰਨ ਬਣੇ। ਕਾਰਨ ਬਣਨ ਤੋਂ ਉਪਰੰਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ। ਪਰ ਸ਼ਹੀਦੀ ਅਸਲ ਵਿੱਚ ਕਿਉਂ ਦਿੱਤੀ? ਕਹਿੰਦੇ ਹਨ, ਵਿਦਵਾਨਾਂ ਦਾ ਕਥਨ ਹੈ, ਸਿਆਣੇ ਲੋਕਾਂ ਦਾ, ਕਿ ਇਹਦੇ ਵਿੱਚ ਸ਼ਹੀਦੀ ਦੇਣ ਵੇਲੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲੇ ਨੰਬਰ 'ਤੇ ਸੋਚਿਆ ਕਿ ਕੋਈ ਗੁਰੂ ਦੇ ਦਰ ਨੂੰ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਦਰ ਨੂੰ ਕੋਈ ਇਹ ਨਾ ਕਹਿ ਦੇਵੇ ਕਿ ਗੁਰੂ ਦਾ ਦਰ ਹੈ ਜਿਹੜਾ ਇਹ ਨਿਰਦਈ ਹੈ, ਇਹਦੇ ਵਿੱਚ ਦਇਆ ਨਹੀਂ ਹੈਗੀ। ਕਿਉਂ? ਕਿਉਂਕਿ ਦਇਆ ਧਰਮ ਕਾ ਮੂਲ ਹੈ। ਧੌਲ ਧਰਮ ਦਇਆ ਕਾ ਪੂਤ। ਜਿਹੜੀ ਮਾਂ ਹੈ ਉਹ ਦਇਆ ਹੈ, ਔਰ ਧੌਲ ਧਰਮ ਦਇਆ ਕਾ ਪੂਤ, ਜਿਹੜਾ ਧਰਮ ਹੈ ਇਹ ਦਇਆ ਮਾਂ ਰੂਪੀ ਮਾਂ ਦਾ ਪੁੱਤਰ ਹੈ ਦਇ ਧਰਮ। ਕਹਿਣ ਤੋਂ ਭਾਵ ਹੈ ਜਿੱਥੇ ਧ ਦਇਆ ਨਹੀਂ ਹੈਗੀ ਉੱਥੇ ਧਰਮ ਨਹੀਂ ਹੈਗਾ, ਅਤੇ ਜਿੱਥੇ ਧਰਮ ਨਹੀਂ ਹੈਗੀ ਉੱਥੇ ਦਇਆ ਨਹੀਂ ਹੈ। ਪਾਤਸ਼ਾਹ ਜੀ ਨੇ ਸੋਚਿਆ ਕਿ ਕੋਈ ਇਹ ਨਾ ਕਹਿ ਦੇਵੇ ਕਿ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਦਰ, ਗੁਰੂ ਨਾਨਕ ਦਾ ਦਰ ਨਿਰਦਈ ਹੈ। ਇਹ ਭੁੱਖਿਆਂ ਤੇ, ਨੰਗਿਆਂ ਤੇ, ਗਰੀਬਾਂ ਤੇ, ਦੱਬੇ ਲਤਾੜੇ ਲੋਕਾਂ ਤੇ ਦਇਆ ਨਹੀਂ ਕਰਦਾ। ਤੋ ਇਸ ਲਈ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ। ਸ਼ਹੀਦੀ ਤੱਤੀ ਤਵੀ ਤੇ ਬਹਿ ਕੇ ਦਿੱਤੀ, ਸਿਰ ਵਿੱਚ ਤੱਤਾ ਰੇਤ ਪਵਾਇਆ। ਪਰ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਹੀਦੀ ਦਾ ਬਦਲਾ ਲੈਤਾ। ਛੇਵੇਂ ਪਾਤਸ਼ਾਹ ਜੀ ਨੇ, ਜਿਹਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਗੁਰੂ ਪਿਆਰਿਓ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉਹਨਾਂ ਨੇ ਬੈਰੀਆਂ ਨੂੰ, ਮੁਸਲਮਾਨਾਂ ਨੂੰ ਲੋਹੇ ਦੇ ਚਣੇ ਚਬਾਏ, ਚਾਰ ਜੰਗਾਂ ਲੜੀਆਂ, ਚਾਰੇ ਜਿੱਤੀਆਂ, ਚਾਰੇ ਜਿੱਤੀਆਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ। ਛੇਵੇਂ ਪਾਤਸ਼ਾਹ ਜੀ ਨੇ ਚਾਰ ਜੰਗਾਂ ਲੜੀਆਂ, ਚਾਰੇ ਦੀਆਂ ਚਾਰੇ ਜਿੱਤੀਆਂ ਤੇ ਪੈਂਦੇ ਖਾਂ ਵਰਗਿਆਂ ਨੂੰ ਭਜਾ ਭਜਾ ਕੇ ਕੁੱਟਿਆ। ਔਰ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਹਾਇਆ, ਉਹਨਾਂ ਨੂੰ ਭਜਾ ਭਜਾ ਕੇ ਬਾਜ਼ਾਰਾਂ ਵਿੱਚੋਂ ਦੀ ਔਰ ਉਹਨਾਂ ਦੇ ਛਿੱਤਰਾਂ ਦੇ ਹਾਰ ਪਵਾ ਕੇ ਔਰ ਕੁੱਤੇ ਵਾਂਗ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਗਲ 'ਚ ਜੰਜੀਰਾਂ ਪਾ ਕੇ ਕੁੱਟਿਆ, ਉਹਨਾਂ ਨੂੰ ਮਾਰਿਆ। ਕਹਿਣ ਤੋਂ ਭਾਵ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤਲਵਾਰ ਚੱਕਣ ਜਾਣਦੇ ਨਹੀਂ ਸਨ? ਜਾਣਦੇ ਸਨ, ਪਰ ਉਹਨਾਂ ਨੇ ਸ਼ਹੀਦੀ ਇਸ ਕਰਕੇ ਦਿੱਤੀ ਕਿ ਕੋਈ ਗੁਰੂ ਦੇ ਦਰ ਨੂੰ ਨਿਰਦਈ ਦਰ ਨਾ ਕਹਿ ਦੇਵੇ। ਤੇ ਗੁਰੂ ਛੇਵੇਂ ਪਾਤਸ਼ਾਹ ਜੀ ਕੀ ਸ਼ਹੀਦੀ ਦੇਣ ਨਹੀਂ ਜਾਣਦੇ ਸਨ? ਜਾਣਦੇ ਸਨ, ਸ਼ਹੀਦੀ ਦੇ ਸਕਦੇ ਸਨ, ਪਰ ਉਹਨਾਂ ਨੇ ਤਲਵਾਰ ਇਸ ਲਈ ਚੁੱਕੀ ਕਿ ਕੋਈ ਗੁਰੂ ਦੇ ਦਰ ਨੂੰ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਨੂੰ ਔਰ ਡਰਪੋਕ ਨਾ ਸਮਝੇ ਕਿ ਡਰਪੋਕ ਹੈ, ਡਰਦਾ ਅੰਦਰ ਬੈਠਾ, ਲੜਾਈ ਨਹੀਂ ਲੜ ਸਕਦਾ। ਇਸ ਕਰਕੇ ਦੋਨੇ ਪੱਖ ਗੁਰੂ ਅਰਜਨ ਗੁਰੂ ਨਾਨਕ ਦੇ ਦਰ ਨੇ ਰੱਖੇ ਹੈ। ਜੇ ਕੋਈ ਚੜ੍ਹ ਕੇ ਆਉਂਦਾ ਤਾਂ ਉਹਨਾਂ ਲਈ ਤੇਗ ਹੈ, ਜੇ ਕੋਈ ਨਿਮਰਤਾ ਨਾਲ ਆਉਂਦਾ, ਪਿਆਰ ਨਾਲ ਆਉਂਦਾ, ਉਹਨਾਂ ਲਈ ਦੇਗ ਹੈ। ਦੇਗ ਤੇ ਤੇਗ ਇਹ ਦੋਨੇ ਗੁਰੂ ਦੇ ਦਰ ਤੋਂ ਪ੍ਰਾਪਤ ਹੁੰਦੀਆਂ ਨੇ ਗੁਰਮੁਖੋ। ਇਸ ਲਈ ਔਰ ਇੱਕ ਸ਼ਬਦ ਵਰਤਿਆ ਜਾਂਦਾ ਆਮ ਤੌਰ ਤੇ ਕਿ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜਦਾ ਉਹ ਝੜਦਾ, ਜਿਹੜਾ ਸ਼ਰਨ ਪੈ ਜਾਂਦਾ ਉਹ ਤਰ ਜਾਂਦਾ। ਇਸ ਕਰਕੇ ਜਿੰਨੇ ਵੀ ਅੜੇ ਗੁਰੂ ਨਾਨਕ ਦੇ ਦਰ ਨਾਲ, ਉਹ ਸਾਰੇ ਝੜੇ, ਉਹਨਾਂ ਨੇ ਮੂੰਹ ਦੀਆਂ ਖਾਧੀਆਂ, ਉਹ ਨਰਕਾਂ ਦਾ ਨਰਕਾਂ ਦੇ ਭਾਗੀ ਹੋਏ। ਤੇ ਜਿਨ੍ਹਾਂ ਨੇ ਸ਼ਰਨ ਲੈ ਲਈ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਇਸ ਲਈ ਪਿਆਰਿਓ, ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ। ਔਰ ਇਤਿਹਾਸ ਭਾਵੇਂ ਲੰਬਾ ਚੌੜਾ ਹੈ, ਪਰ ਇਹ ਥੋੜ੍ਹੇ ਸ਼ਬਦਾਂ ਦੇ ਵਿੱਚ ਦਾਸ ਨੇ ਇਸ ਲਈ ਬੇਨਤੀ ਕੀਤੀ ਹੈ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਹੈ। ਭੁੱਲਾਂ ਦੀ ਖਿਮਾ ਜੀ, ਸਾਰੀਆਂ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।